ਮਰੀ ਸ਼ੇਕਲੇ ਕਰਨ ਕੀ ਤੇ ਰਾਤ ਦੇ ਅਹਨੇ ਜਾਈ ਜਲਦੀ ਅਗਲਾ ਕੀ ਅਗੱਟਾ ਕਰਨ ਨਹੀਂ ਪਰ ਲੱਗ ਸਕਿਆ ਕਿ ਇਹ ਹੋਇਆ ਬਹੁਤ ਬੜਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਦੇ ਕੇ ਵੀ ਲੋਗ ਡਿਪਟੀ ਸਾਂਦੀਪਰ ਭਾਈ ਕੋਈ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕਾ ਵੇਖਣ ਆਇਆ ਅਜੇ ਤੱਕ ਅਫਸਰ ਸਾਹਿਬ ਆਏ ਹੋਰ ਕੋਈ ਖੇਤੀਬਾੜੀ ਵਿਭਾਗਾਂ ਜਾਂ ਕੋਈ ਸੀਨੀਅਰ ਜਾਂ ਕੋਈ ਵਿਭਾਗ ਕੋਈ ਨਹੀਂ ਆਇਆ ਅਜੇ ਤੱਕ ਸਾਰਿਆਂ ਨੂੰ ਫੋਨ ਵੀ ਕੀਤਾ ਮਲਾਕਾ ਜੀ ਸਰ ਨੂੰ ਫੋਨ ਕੀਤਾ ਬੈਠੇ ਕੋਈ ਨਹੀਂ ਅੱਗ ਦੇ ਕਾਰਨ ਦਾ ਕੋਈ ਪਤਾ ਲੱਗਾ ਅੱਗ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਕਿ ਕਿੰਨਾ ਕੁ ਡਾਣਾ ਨੁਕਸਾਨ ਹੋ ਗਿਆ ਮਿਸਾਲਾ 6 ਕਿਲੇ ਕਰਨ ਕੇ ਸਰਜੀਤ ਬਹੁਤ ਦੀਆਂ ਕਰਨ ਕੇ ਹੋਰ ਵੀ ਕਈ ਰਵੀਰ ਸਿੰਘ ਮੇਰੇ ਪਿੰਡ ਦਾ 3 ਕਿਲੇ ਹੋਦੇ ਆ ਤੇ ਜਮਨਜੀਤ ਸਿੰਘ ਗੜਮਈ ਤੋਂ 2 ਕਿਲੇ ਉਹਨਾਂ ਦੇ ਪਿੰਗਾ ਹੀ ਪਾਵ ਨਹੀਂ ਕਿਸਾਨੀ ਪਰ ਭਾਈ ਚਾਹੁੰਦੇ ਆ ਪ੍ਰਸ਼ਾਸਨ ਨੂੰ ਜਨਮਜੀਤ ਸਿੰਘ ਨਾਲ ਗੇਲਮਾ ਤੋਂ ਮੇਰੇ 2 ਕਿਲੇ ਕੰਸੜ ਚੁਕੇ ਤੇ ਇਹਦੀ ਕਾਰਵਾਈ ਕੀਤੀ ਹੈ ਸਾਨੂੰ ਇਹ ਕੁਛ ਨਹੀਂ ਪਤਾ ਕਿ ਕਿੱਦਾਂ ਲਗੀ ਗਈ ਤੇ ਇਹਦੀ ਜੋ ਵੀ ਪ੍ਰਸ਼ਾਸਨ ਦੀ ਕਰੋਈ ਕਰੇ ਇਹ ਮੰਗ ਚਾਹੁੰਦੇ ਕਿ ਸਾਨੂੰ ਜੋ ਵੀ ਇਹ ਤਾਂ ਜਲਦੋ ਜਲ੍ਹ ਪਤਾ ਲੱਗ ਸਕੇ ਕਿ ਇਹ ਮਾ ਗਰੀਬ ਕਿਸਾਨਾਂ ਜੀ ਤੇ ਫੋਮੇ ਦਾ ਪਤਾ ਲੱਗੇਗਾ ਸਾਡਾ ਕਿਉਂ ਕਿਵੇਂ ਨੁਕਸਾਨ ਹੋਇਆ ਤੇ ਦਾ ਹੱਲ ਕੀਤਾ ਜਾ ਇਹ ਰਾਤ ਜਦੋਂ ਮੌਸਮ ਕਾਫੀ ਖਰਾਬ ਸੀ ਹਨੇਰੀ ਚੱਲ ਰਹੀ ਸੀ ਉਦੋਂ ਦੀ ਗੱਲ ਹੈ ਕਿ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਮੱਲੀਆਂ ਪਿੰਡ ਦੇ ਵਿੱਚ ਜਿਹੜੀ ਕਣਕ ਨੂੰ ਜਿਹੜੀ ਆ ਖੇਤ ਨੂੰ ਅੱਗ ਜਿਹੜੀ ਲੱਗੀ ਹੈ ਜਦੋਂ ਮੌਕਾ ਵੇਖਿਆ ਚ ਤਿੰਨ ਕਿਸਾਨਾਂ ਦੀ ਜਿਹੜੀ ਕਣਕ ਜਿਹੜੀ ਆ ਦਾ ਨੁਕਸਾਨ ਹੋਇਆ ਹੈ ਸਰਵਜਿੰਦਰ ਸਿੰਘ ਨੇ ਮੱਲੀਆਂ ਦੇ ਇਹਨਾਂ ਦੇ ਕਰੀਬ 6 ਕਿਲੇ ਦੇ ਰਕਬਾ ਜਿਹੜਾ ਸੜ ਗਿਆ। ਰਵੇਲ ਸਿੰਘ ਨੇ 3 ਕਿਲੇ ਜਿਹੜਾ ਸ ਮੱਲੀਆਂ ਦੇ ਉਹਨਾਂ ਦਾ ਜਿਹੜਾ ਰਕਬਾ ਆ ਰਿਹਾ ਤੇ ਜਰਮਨਜੀਤ ਸਿੰਘ ਨੇ ਗਿਲਮੰਜ ਦੇ 2 ਕਿਲੇ ਰਕਬਾ ਇਹਨਾਂ ਦਾ ਹੈ। ਦੇਖ ਰਹੇ ਹਾਂ ਬਾਕੀ ਦਾ ਕੀ ਕਾਰਨ ਹੈ? ਕਾਰਨ ਦਾ ਪਤਾ ਲੱਗ ਸਕਿਆ ਜੀ। ਕਰ ਰਹੇ ਜੀ ਜਾਂਚ ਕਰ ਰਹੇ ਹਾਂ ਵੀ ਕਿਹੜੇ ਕਾਰਨ ਨਾਲ ਜੜੀ ਅੱਗ ਜੜੀ ਲੱਗੀ ਹੋ ਸਕਦੀ ਹੈ। ਪੂਰੀ ਜਾਂਚ ਕਰ ਰਹੇ ਹਾਂ।